ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਨਵੀਂ ਏਰੀਆ ਦੇ ਵਿੱਚ ਪੁੱਜੇ ਆ ਤੇ ਖੜੇ ਆ ਆਪਣੇ ਗੋਗੋ ਵੀਰ ਭਾਜੀ ਸਾਬੀ ਤੱਲਣ। ਤੇ ਬਾਈ ਹੁਣਾਂ ਦਾ ਨਾਮ ਕੀ ਆ ਨਾਲ ਜਿਹੜੇ ਬੈਠੇ ਨੇ ਭਾਈ?
ਇਹ ਸਨੀ ਤੋਂ
ਸੰਨੀ ਤੱਲਣ,
ਨਿੰਦਰ ਤੇ ਨਵਾਲੀ।
ਨਿੰਦਰ ਧੰਨੂ ਵਾਲੀ ਤੇ ਬਾਈ ਹੁਣੀ
ਬਿੱਟੂ ਭਾਜੀ ਕੂਪਰ ਕਥਾਰ।
ਬਿੱਟੂ ਭਾਜੀ ਕੂਪਰ। ਤੇ ਬਾਈ ਹੁਣਾਂ ਦੇ ਕਬੂਤਰਾਂ ਦਾ ਕਰਾਉਨੇ ਬਾਈ ਸ਼ੌਂਕ। ਤੇ ਤੁਹਾਨੂੰ ਪਤਾ ਕਿ ਸਾਬੀ ਭਾਜੀ ਹੁਣੀ ਜਾਂ ਗੋਗੋ ਭਾਜੀ ਦੇ ਨਾਂ ਤੇ ਬਾਜ਼ੀਆਂ ਉੱਡਦੀਆਂ ਨੇ। ਤੇ ਇਹ ਆਪਾਂ ਇਹ ਕਿਹੜਾ ਸਲੇਮਪੁਰ ਮਸੰਦਾ ਜਿਹੜਾ ਪਿੰਡ ਆ ਉਹਦੇ ਵਿੱਚ ਖੜੇ ਆ, ਜਿੱਥੇ ਵਧੀਆ ਬਾਜੀ ਹੁੰਦੀ, ਹਰ ਸਾਲ ਲੱਗਦੀ ਆ। ਤੇ ਟੇਕ ਸਿੰਘ ਖਿਆਲਾ ਗਰੁੱਪ ਦੇ ਭਾਜੀ ਹੁਣੀ ਬੰਦੇ ਨੇ। ਭਾਜੀ ਹੁਣੀ ਇਸ ਵਾਰ ਇਸ ਸਮੇਂ ਦੁਨੀਆ ਤੇ ਨਹੀਂ ਹੈਗੇ ਤੇ ਉਹਨਾਂ ਦੀ ਕਮੀ ਤੇ ਜ਼ਰੂਰ ਖਲਦੀ ਆ ਗਰੁੱਪ ਨੂੰ, ਤੇ ਵਧੀਆ ਜਿਹੜੀ ਸਪੋਰਟ ਰਹੀ ਆ ਹਮੇਸ਼ਾ ਹੀ। ਤੇ ਤੁਹਾਨੂੰ ਆਪਾਂ ਭਾਜੀ ਹੁਣਾਂ ਦੇ ਕਬੂਤਰਾਂ ਦਾ ਕਰਾਉਣ ਜਾ ਰਹੇ ਹਾਂ ਸ਼ੌਂਕ। ਮੇਨ ਚੀਜ਼ ਤੁਹਾਨੂੰ ਦੱਸ ਦਈਏ, ਉਰੇ ਆਏ ਸੀ ਹੂਟਰ ਸਿਸਟਮ ਲਗਾਉਣ ਲਈ, ਹੂਟਰ ਸਿਸਟਮ ਲਗਾਤਾ ਤਾਂ ਜੋ ਚੋਰੀ ਨਾ ਹੋ ਸਕੇ। ਤੇ ਭਾਜੀ ਹੁਣਾਂ ਦੇ ਕਬੂਤਰਾਂ ਦਾ ਕਰਦੇ ਹਾਂ ਸ਼ੌਂਕ ਆਪਾਂ। ਸਾਬੀ ਭਾਜੀ ਕੀ ਹਾਲ ਚਾਲ ਆ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇੱਥੇ ਜਿਹੜਾ ਸ਼ੌਂਕ ਗੋਗੋ ਭਾਜੀ ਦੇ, ਹੁਣ ਭਾਜੀ ਹੁਣੀ ਤੇ ਚਲੇ ਜਾਣੇ ਬਾਹਰ, ਤੇ ਮਗਰੋਂ ਕੌਣ ਸਾਂਭੂ ਕਬੂਤਰ ਫੇ?
ਆਪਾਂ ਸਾਰੇ ਜਣੇ ਇੱਥੇ ਹੀ ਆ ਜੀ।
ਬਸ ਸਾਰੇ ਜਣੇ ਰਲ ਕੇ ਸਾਂਭਦੇ ਹੋ ਇੱਥੇ।
ਬੱਚਿਆਂ ਵਾਲੇ ਕਬੂਤਰ ਇੱਥੇ ਹੀ ਆ ਜੀ।
ਠੀਕ ਆ,
ਬੱਚਿਆਂ ਵਾਲੇ ਇੱਥੇ ਆ, ਨਵੇਂ ਖੁੱਡੇ ਪਾਏ ਆ ਤੇ ਬੱਚਿਆਂ ਵਾਲੇ ਕਬੂਤਰ ਇੱਥੇ ਆ ਤੇ ਉਡਾਈ ਦੇ ਪਿੰਡ ਆ ਜਿੱਦਾਂ।
ਠੀਕ ਆ। ਫਿਰ ਇੱਥੋਂ ਉੱਥੇ ਚੱਲ ਜਾਂਦੇ ਆ ਬੱਚੇ।
ਹਾਂਜੀ ਹਾਂਜੀ, ਘਰ ਦੀਆਂ ਬਾਜ਼ੀਆਂ ਇੱਥੇ ਉਡਾ ਲਈਦੀਆਂ ਉੱਦਾਂ।
ਠੀਕ ਆ ਜੀ, ਘਰ ਦੀਆਂ ਬਾਜੀਆਂ ਵੀ ਇੱਥੋਂ ਉੱਡਦੀਆਂ।
ਹਾਂਜੀ, ਉਹ ਉੱਪਰ ਵੀ ਖੁੱਡੇ ਬਣਾਏ ਆ ਨਵੇਂ, ਆਹ ਦੇ ਉੱਪਰ ਵੀ ਹੈਗੇ ਆ।
ਠੀਕ ਆ ਜੀ, ਉੱਪਰ ਵੀ ਹੈਗੇ ਆ ਜੀ।
ਹਾਂਜੀ ਹਾਂਜੀ, ਉਡਾਈ ਆ।
ਚਲੋ ਆਪਾਂ ਤੁਹਾਨੂੰ ਜੀ ਕਰਾਉਨੇ ਸ਼ੌਂਕ ਭਾਜੀ ਹੁਣਾਂ ਦੇ ਕਬੂਤਰਾਂ ਦਾ।
ਤੇ ਇਹ ਖੁੱਡੇ ਨਵੇਂ ਬਣਾਏ ਸੀਗੇ।
ਨਵੇਂ ਖੁੱਡੇ ਬਾਈ ਹੁਣਾਂ ਨੇ ਤਿਆਰ ਕਰੇ, ਬਹੁਤ ਹੀ ਵਧੀਆ ਖੁੱਡੇ ਵੀ ਤੁਸੀਂ ਦੇਖੋਗੇ ਤੇ ਪੂਰੇ ਸ਼ਾਨਦਾਰ ਨੇ।
ਉਹ ਗੋਪੀ
ਸ਼ੌਂਕ ਕਰਾਉਨੇ ਬਾਈ ਹੁਣਾਂ ਦੇ ਕਬੂਤਰਾਂ ਦਾ।
ਆ ਗਏ।
ਤੇ ਆਹ ਤੁਹਾਨੂੰ ਦੱਸ ਦਈਏ ਬਾਈ ਹੁਣੀ ਸਪੈਸ਼ਲ ਇੱਥੇ ਪਾਰਕ ਬਣਾਉਣ ਲੱਗੇ ਆ।
ਆ ਪਾਰਕ ਬਣਨੀ ਆ,
ਸਾਹਮਣੇ ਖੁੱਡੇ ਆ ਤੇ ਇੱਥੇ ਪਾਰਕ ਬਣੂਗੀ, ਘਾਹ ਲੱਗੂ ਇਹਦੇ ਵਿੱਚ ਤੇ ਫੁੱਲ ਬੂਟੇ ਲੱਗਣਗੇ।
ਫੁੱਲ ਬੂਟੇ ਲਾਉਣੇ ਆ,
ਵਧੀਆ ਸਿਸਟਮ ਕਰ ਰਹੇ ਨੇ ਬੈਠਣ ਦੇ ਵਾਸਤੇ ਵੀ। ਖੁੱਲਾ ਡੁੱਲਾ ਘਰ ਆ ਪੂਰਾ, ਨਾਲ ਬਾਈ ਹੁਣਾਂ ਦੀ ਕੋਠੀ ਆ ਸਾਹਮਣੇ ਇਸ ਸਾਈਡ, ਤੇ ਉੱਪਰ ਵੀ ਛੱਤ ਤੇ ਜਿਹੜੇ ਹੈਗੇ ਆ ਖੁੱਡੇ ਹੈਗੇ ਨੇ ਬਾਈ। ਠੀਕ ਹੈ ਜੀ। ਤੇ ਆਹ ਆ ਗਏ ਖੁੱਡੇ, ਤਿੰਨ ਖੁੱਡੇ ਬਣਾਏ ਨੇ ਬਹੁਤ ਹੀ ਵੱਡੇ ਬੱਚਿਆਂ ਵਾਲਿਆਂ ਵਾਸਤੇ।
ਬੱਚਿਆਂ ਵਾਲੇ ਬਣਾਏ, ਬੱਚਿਆਂ ਲਈ ਆ ਜਾਣ ਲੱਗਾ। ਹਾਂਜੀ ਹਾਂਜੀ,
ਤੇ ਪੂਰਾ ਜਾਲ ਆ, ਇਹ ਦੇਖੋ ਛੱਤ ਦੇ ਉੱਪਰ ਵੀ ਪੂਰਾ ਵਧੀਆ ਟੀਨਾਂ ਪਾਈਆਂ ਹੋਈਆਂ ਨੇ,
ਲਾਈਟਾਂ ਲਾਈਆਂ ਵਧੀਆ ਬਗੈਰਾ ਰੰਗ ਬਰੰਗੀਆਂ।
ਪੂਰਾ ਬਕਾਇਦਾ ਟੌਰ ਕੱਢੀ ਆ ਪੂਰੀ। ਇਹ ਦੇਖ ਲਓ ਜੀ ਖੁੱਡਿਆਂ ਦੀ, ਕਾਫੀ ਪੈਸੇ ਲਾਤੇ ਆ ਬਈ ਇਹਨਾਂ ਖੁੱਡਿਆਂ ਤੇ ਹੀ। ਤੇ ਦਰਵਾਜ਼ੇ ਖਾਸ ਕਰ ਤੁਹਾਨੂੰ ਦਿਖਾਣੇ ਸੀ ਮਜ਼ਬੂਤੀ ਗਰਿੱਲਾਂ ਦੇਖੋ ਕਿੱਡੇ ਮੋਟੇ ਪੈਪ ਜਿਹੜੇ ਹੈਗੇ ਵਿੱਚ ਵੈਲਡਿੰਗ ਕਰੇ ਆ, ਕਿਉਂਕਿ ਆਪਾਂ ਥੋੜੀ ਜਿਹੀ ਕੰਜੂਸੀ ਕਰ ਜਾਂਦੇ ਆ, ਆਪਾਂ ਜਾਲੀਆਂ ਹੀ ਇਕੱਲੀਆਂ ਲਾ ਦਿੰਦੇ ਆ, ਬੰਦਾ ਪੈਰ ਮਾਰ ਕੇ ਪਾੜ ਕੇ ਉਹ ਜਾਂਦਾ ਆ। ਠੀਕ ਆ ਜੀ, ਹੂਟਰ ਸਿਸਟਮ ਲਗਾ ਦਿੱਤਾ, ਇਹਦੇ ਵਿੱਚ ਦੀ ਬੰਦਾ ਨਹੀਂ ਜੀ ਲੰਘ ਸਕਦਾ। ਪੂਰੇ ਮਜ਼ਬੂਤ ਦਰਵਾਜ਼ੇ ਬਣਾਏ ਨੇ ਬਾਈ ਹੁਣਾਂ ਨੇ। ਆ ਜਾਓ ਬਾਈ ਅੰਦਰ, ਆਪਾਂ ਤੁਹਾਨੂੰ ਦਿਖਾਈਏ ਹੁਣ ਬਾਈ ਹੁਣਾਂ ਦੇ ਕਬੂਤਰ।
ਤੇ ਖਾਨੇ ਦੇਖ ਲਓ, ਪੱਕੇ ਸੀਮਟ ਦੇ ਜਿਹੜੇ ਖਾਨੇ ਬਣਾਏ ਨੇ ਵਿੱਚ ਸੈਲਫਾਂ ਪਾ ਕੇ।
ਹਾਂਜੀ, ਵਿੱਚ ਕੋਲੇ ਰੱਖਦੇ ਆ, ਵਿੱਚ ਮੈਟ ਵਿਛਾਤੇ ਆ।
ਇਹ ਕੌਲੇ ਜਿਹੜੇ ਹੈਗੇ ਆ ਪਲਾਸਟਿਕ ਦੇ ਆਗੇ, ਮਿੱਟੀ ਵਾਲੇ ਲਿਆਂਦੇ ਆ।
ਨਹੀਂ ਨਹੀਂ, ਮਿੱਟੀ ਦੇ।
ਹਾਂ ਵਧੀਆ ਆ, ਇਹਨਾਂ ਦਾ ਸਾਈਜ਼ ਬਹੁਤ ਵਧੀਆ ਜੀ, ਵੱਡੇ ਆ, ਸਹੀ ਆ। ਤੇ ਇਹ ਸਾਰੇ ਦੇ ਸਾਰੇ ਜਿਹੜੇ ਵੱਡੇ ਕਬੂਤਰ ਨੇ ਬਾਈ, ਬੱਚਿਆਂ ਵਾਲੇ ਆ।
ਬੱਚਿਆਂ ਵਾਲੇ ਆ ਜੀ।
ਇਹ ਕਿਹੜੀਆਂ ਕਿਹੜੀਆਂ ਬਰੀਡਾਂ ਭਾਜੀ? ਕੋਈ ਖਾਸ ਬਰੀਡ ਹੋਈ ਟੇਕ ਭਾਜੀ ਵਾਲੀ ਜਾਂ ਕੋਈ ਹੋਰ ਕਿਸੇ ਆਪਣੇ ਉਸਤਾਦ ਵੱਡੇ ਵਾਲੀ ਇਹਨਾਂ ਦੇ ਵਿੱਚ ਕੋਈ ਛੱਡੀ ਦੀ ਹੋਈ ਜਾਂ ਕਿਸੇ ਦਾ ਰਿਕਾਰਡ ਤੋੜੇ ਚ ਕਬੂਤਰ ਹੋਵੇ ਕੋਈ?
ਹਾਂਜੀ, ਇਹ ਆਪਣੇ ਟੇਕ ਭਾਜੀ ਵਾਲੇ ਆ ਜੀ।
ਅੱਛਾ ਜੀ,
ਟੇਕ ਭਾਜੀ ਵਾਲੇ ਤੇ ਆਪਣੇ ਸੋਢੀ ਭਾਜੀ ਲੱਭੋ ਵਾਲੇ ਤੇ ਫੌਜੀ ਬਟਾਰੀ ਵਾਲੇ, ਫੌਜੀ ਅੰਕਲ ਵਾਲੇ।
ਠੀਕ ਹੈ ਜੀ। ਅੱਛਾ,
ਹਾਂਜੀ, ਆਪਣੇ ਕੋਲ ਜਿੰਨਾ ਆਪਣਾ ਭਾਈਚਾਰਾ ਸਾਰਿਆਂ ਦੀ ਹੈਗੀ ਨਸਲ।
ਸਾਰਿਆਂ ਦੇ ਹੈਗੇ ਆ।
ਹਾਂਜੀ ਹਾਂਜੀ,
ਇੱਕ ਆਹ ਬੈਠਾ ਜੀ ਕਾਲੇ ਮੋਢੇ ਵਾਲਾ ਉੱਪਰ ਚਲਾ ਗਿਆ, ਇਹ ਕਿਹੜੇ ਕਬੂਤਰਾਂ ਚੋਂ?
ਠੀਕ। ਇਹ ਆਪਣੇ ਟੇਕ ਭਾਜੀ ਵਾਲਿਆਂ ਚੋਂ ਹੀ ਆ ਜੀ, ਕਾਲੇ।
ਠੀਕ ਆ, ਸਹੀ ਹੈ, ਸਹੀ ਹੈ ਜੀ।
ਉਹ ਇਹ 'ਚ ਚੂੜੀ ਤਾੜੀ ਰੱਖਦਾ ਹੁੰਦਾ ਸੀ।
ਤੇ
ਐ ਲਓ ਜੀ, ਭਾਜੀ ਹੁਣਾਂ ਨੇ ਕਬੂਤਰ ਫੜਿਆ ਕਿ ਡੱਕਿਆਂ ਵਾਲਾ।
ਹਾਂਜੀ, ਇਹ ਕਬੂਤਰ ਦਾ ਜਿਹੜਾ ਪੇ ਆ ਜੀ, ਉਹ ਨਿੰਦਰ ਦੇ ਘਰ ਦਾ ਆ ਜੀ, ਕਾਲ ਨੋਕਾ ਆ, ਮੁੰਡਾ ਆਪਣੇ ਨਾਲ ਹੀ ਆ, ਨਿੰਦਰ ਤਿੰਨ ਵਾਲੀ।
ਹਾਂਜੀ, ਠੀਕ ਹੈ ਜੀ। ਨਿੰਦਰ ਧੰਨੋ ਵਾਲੀ।
ਤੇ ਜਿਹੜੀ ਇਹਦੀ ਮਾਂ ਆ, ਆਪਾਂ ਖਾਨ ਖਾਨੇ ਛੱਡੀ ਸੀ ਟਰੈਕਟਰ ਦੀ ਬਾਜੀ ਜਦੋਂ ਪਹਿਲੀ ਹੋਈ ਸੀ, ਐਂਡ ਵਾਲੇ ਕਬੂਤਰਾਂ 'ਚ ਆ ਕੇ ਉਹ ਬਹਿ ਗਈ ਸੀਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਉਹਨਾਂ ਦਾ ਪੋਤਿਆ ਤੇ ਇਹਦਾ ਭਾਈ ਇੱਕ ਸੌ ਨੌ ਕਬੂਤਰਾਂ ਨੂੰ ਉੱਥੇ ਵੀ ਜਿੱਤਿਆ ਜਗਤਪੁਰ, ਹਨੇਰੀ ਆ ਗਈ ਸੀ ਉਦੋਂ, ਬਾਜੀ ਵੰਡੀ ਗਈ ਸੀ, ਇੱਕ ਸੌ ਨੌ ਉੱਡੇ ਸੀ ਤਾਂ ਆਪਣਾ ਕਬੂਤਰ ਹਿੱਸੇ 'ਚ ਆਇਆ।
ਠੀਕ ਹੈ ਜੀ। ਬਹੁਤ ਵਧੀਆ ਜੀ, ਸੋਹਣਾ ਕਬੂਤਰ ਆ।
ਹਾਂਜੀ, ਇਹ ਫਿਰ ਬੱਚਿਆਂ ਨੂੰ ਰੱਖ ਲਿਆ ਸੀ। ਹਾਂਜੀ,
ਆਹ ਲਓ ਜੀ, ਇੱਕ ਬਾਈ ਹੁਣੀ ਲੈ ਕੇ ਆਏ ਆ ਕਬੂਤਰ
ਹਾਂ ਆ ਆਪਣਾ ਪੁਰਾਣਾ ਕਬੂਤਰ ਯਾਨੀ ਚਿੱਟੀਆਂ ਦਾ ਹੈ।
ਚਿੱਟੀਆਂ ਲਾਲ ਅੱਖਾਂ ਦਾ।
ਹਾਂਜੀ, ਤੇ ਇਹ ਜਿਹੜੀ ਨਸਲ ਆ ਜੀ, ਇਹ ਸਾਡੇ ਟੇਕ ਭਾਜੀ ਆਪਣੇ ਬਿੱਲੂ ਭਾਜੀ ਜੜਾਮ ਤੋਂ, ਹਾਂਜੀ, ਉਹਨਾਂ ਦੀ ਆ।
ਠੀਕ ਹੈ ਜੀ,
ਦੋ ਬਾਜੀਆਂ ਦੀ ਮਾਂ ਜਿੱਤੀ ਸੀ, ਇੱਕ ਦੋਲੀ ਕੇ ਤੇ ਇੱਕ ਸੁਨੜੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਤੇ ਇਹਦੀ ਭੈਣ ਜਿੱਤੀ ਮੰਗੇਗੀ ਕਲੱਬ ਦੀ ਬਾਜੀ ਫਸਟ ਪ੍ਰਾਈਜ਼ ਮੰਗੇਗੀ।
ਠੀਕ ਹੈ ਜੀ। ਮੰਗੇਗੀ ਇਹ ਇਸ ਸਾਲ
ਨਹੀਂ ਨਹੀਂ, ਦੋ ਹਜ਼ਾਰ ਸੋਲਾਂ ਚ।
ਦੋ ਹਜ਼ਾਰ ਸੋਲਾਂ 'ਚ।
ਇਹ ਪੁਰਾਣੇ ਕਬੂਤਰ ਆ ਜਿੱਦਾਂ।
ਠੀਕ ਆ,
ਹਾਂਜੀ, ਤੇ ਦੋ ਹਜ਼ਾਰ ਚੌਦਾਂ ਚ ਇਹਨਾਂ ਦਾ ਪੇਜ ਜਿੱਤਿਆ ਸੀ, ਉਹ ਵੀ ਮੰਗੇਗੀ ਜਿੱਤਿਆ ਸੀ ਫਸਟ ਪ੍ਰਾਈਜ਼।
ਠੀਕ ਆ। ਅੱਛਾ,
ਹਾਂਜੀ, ਚੌਦਾਂ ਚ ਵੀ ਫਸਟ ਤੇ ਸੋਲਾਂ ਚ ਵੀ ਫਸਟ।
ਬਹੁਤ ਵਧੀਆ ਰਿਜ਼ਲਟ ਫੇਰ ਤਾਂ।
ਹਾਂਜੀ, ਤੇ ਇਹਨਾਂ ਦੇ ਗਾਂਹ ਬੱਚੇ ਉੱਡਦੇ। ਦੋ ਹਜ਼ਾਰ ਸੋਲਾਂ ਚ ਮਾੜਾ ਜਿਹਾ ਵਿੰਗਾ ਹੋ ਗਿਆ ਸੀ ਕਬੂਤਰ।
ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਹੱਲੇ ਵੀ ਮਾੜਾ ਜਿਹਾ ਵਿੰਗਾ ਆ, ਬੱਚੇ ਬਣਦੇ ਆ, ਤੁਰਦੇ ਆ,
ਹੁਣ ਵੀ ਵਿੰਗਾ ਹੀ ਹੈ ਜੀ।
ਠੀਕ ਹੈ ਜੀ।
ਤੇ ਪੂਰਾ ਵਧੀਆ ਰਿਜ਼ਲਟ ਆ। ਤੇ ਆਹ ਕਬੂਤਰੀ ਟੇਕ ਭਾਜੀ ਨੇ ਗਿਫਟ ਕੀਤੀ ਉਹ ਆਪਾਂ ਨੂੰ ਰੱਤੀ।
ਇਹ ਰੱਤੀ ਹੈ।
ਹਾਂਜੀ ਹਾਂਜੀ
ਆਹ ਲਓ ਬਾਈ, ਤੁਹਾਨੂੰ ਸ਼ੌਂਕ ਕਰਾਈਏ ਇਹਦਾ ਵੀ।
ਹਾਂਜੀ
ਉਸਤਾਦ ਟੇਕ ਸਿੰਘ ਖਿਆਲਾਂ ਵਾਲੇ, ਉਹਨਾਂ ਦੇ ਘਰ ਦੀ ਕਬੂਤਰੀ ਆ।
ਹਾਂਜੀ, ਇਹਦੀ ਮਾਂ ਟੇਕ ਭਾਜੀ ਦੇ ਘਰੇ ਅਹ, ਕਾਲੀ ਚੀਨੀ ਕਬੂਤਰੀ ਸੀ, ਪੰਜ ਸਾਲ ਜਿੱਤੀ ਘਰ ਦੀਆਂ ਬਾਜ਼ੀਆਂ,
ਪੰਜ ਸਾਲ ਘਰ ਦੀਆਂ ਬਾਜ਼ੀਆਂ ਚ ਉੱਡੇ।
ਘਰ ਦੀਆਂ ਬਾਜ਼ੀਆਂ ਚ ਉੱਡੀ ਸੀ ਇਹਦੀ ਮਾਂ, ਤੇ ਇਹ ਆਪਣੇ ਘਰੇ ਉੱਡੀ ਤੇ ਗਾਂਹ ਹੁਣ ਇਹਦੇ ਧੀਆਂ ਪੁੱਤ ਉੱਡਦੇ ਆ ਜੀ।
ਠੀਕ, ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਪੂਰਾ ਰਿਜ਼ਲਟ ਆ, ਨਾਲੇ ਇਹਦੇ ਨਰ ਲੱਗਾ ਆ ਜੀ।
ਮਤਲਬ ਪੂਰਾ ਰਿਜ਼ਲਟ ਆ ਇਹਨਾਂ ਦਾ। ਆਹ ਰੱਤਾ।
ਹਾਂਜੀ, ਇਹ ਵਿੱਕੀ ਗਾਮੀਆਂ ਵਾਲਿਆਂ ਨੇ ਕਬੂਤਰ ਆ ਜੀ।
ਠੀਕ ਆ ਜੀ,
ਹਾਂਜੀ ਹਾਂਜੀ
ਬਹੁਤ ਚੰਗੇ ਜੀ।
ਹਾਂਜੀ
ਇਹ ਬਾਈ ਜੀ ਤੁਸੀਂ ਸਲੇਮਪੁਰ ਮਸੰਦਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਕਬੂਤਰਾਂ ਦਾ ਸ਼ੌਂਕ ਕਰ ਰਹੇ ਹੋ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਤੇ ਇਹ ਮਿੱਕੀ ਵਾਲੇ ਕਬੂਤਰਾਂ ਚੋਂ ਆ ਜੀ।
ਉਹ ਦੂਜੀ ਵਾਲੀ ਫਿਰਦੀ ਸੀ ਇੱਕ ਮਿੰਟ ਮੈਨੂੰ ਦਿਖਾ।
ਇਹ ਸਾਬੀ ਭਾਜੀ ਤੇ ਗੋਗੋ ਭਾਜੀ ਆ ਜਿਹੜੇ ਆਪਣੇ, ਤੇ ਨਾਲ ਹੋਰ ਆਪਣੇ ਫਰੈਂਡ ਜਿਹੜੇ ਹੈਗੇ ਨੇ ਸੰਨੀ ਵੀਰ, ਨਿੰਦਰ ਭਾਜੀ, ਤੇ ਜਿੰਨੇ ਵੀ
ਹਾਂਜੀ।
ਗੋਸ਼ੀ ਵਾਲੀ ਜਿਹੜੀ ਉਹ ਲਾਲ ਚੀਨੀ।
ਭਰਾ ਇੱਥੇ ਸ਼ੌਂਕ ਕਰ ਰਹੇ ਨੇ ਤੇ ਵਧੀਆ ਆ।
ਸੇ ਕੇ
ਉਹ
ਇਹ ਗੁਰਦੁਆਰਾ ਸਾਹਿਬ ਦੇ ਲਾਗੇ ਬਾਈ ਹੁਣਾਂ ਨੇ ਸਪੈਸ਼ਲ ਜਿਹੜੇ ਆ ਖੁੱਡੇ ਬਣਾਏ ਨੇ ਤੇ ਇੱਥੇ ਜਿਹੜਾ ਹੈਗਾ ਇਹਨਾਂ ਕਬੂਤਰਾਂ ਦਾ ਸ਼ੌਂਕ ਜਿਹੜਾ ਕੀਤਾ ਜਾਂਦਾ ਜੀ।
ਤੇ ਆਹ ਕਬੂਤਰੀ ਦੀ ਭੈਣ ਆਧੀ ਪਿੰਡ ਮੋਟਰਸਾਈਕਲ ਜਿੱਤੀ ਸੀ ਜੀ।
ਆਧੀ ਪਿੰਡ ਤੋਂ ਮੋਟਰਸਾਈਕਲ ਜੇਤੂ।
ਹਾਂਜੀ, ਇਸ ਕਬੂਤਰੀ ਦੀ ਭੈਣ ਸੀ ਜੀ।
ਸਹੀ ਆ।
ਹਾਂਜੀ ਹਾਂਜੀ। ਤੇ ਨਸਲ ਉਹਦਾ ਇਹ ਵੀ ਟੇਕ ਭਾਜੀ ਵਾਲੀ ਆ ਜੀ।
ਭਾਜੀ ਜਿੱਦਾਂ ਹੁਣ ਤੁਸੀਂ ਡੀਵਾਰਮਿੰਗ ਕੀਤੀ ਆ, ਕਰਤੀ ਇਹਨਾਂ ਦੀ ਸਾਰਿਆਂ ਦੀ, ਤੇ ਕਿਹੜੀ ਗੋਲੀ ਯੂਜ਼ ਕੀਤੀ ਆ ਜੀ?
ਹਾਂਜੀ ਹਾਂਜੀ, ਕੀਤੀ। ਅਸੀਂ ਉੱਦਾਂ ਜ਼ਰੂਰ ਕਾਊਂਟਰ ਪਲੱਸ ਕਰੀਦੀ ਆ ਜਾਂ ਬਾਰਮੋਟ ਕਰੀਦੀ ਆ ਜੀ, ਬਾਹਰਲੀ ਜਿਹੜੀ।
ਹਾਂਜੀ, ਵਾਰਮ ਆਊਟ ਜਿਹੜੀ ਬਾਹਰਲੀ ਗੋਲੀ ਆ।
ਹਾਂਜੀ ਹਾਂਜੀ, ਇਹ ਆਪਣੇ ਗੋਗੋ ਭਾਜੀ ਅਮਰੀਕਾ ਤੋਂ ਲੈ ਆਉਂਦੇ ਆ।
ਭਾਜੀ ਜਿਹੜੀ ਤੁਸੀਂ ਨਵੀਂ ਵਾਰ ਡਾਊਂਟਰ ਲਾ ਕੇ ਦੇਖੀ ਇੱਕ ਵਾਰ, ਕੋਈ ਵਾਰ ਲਾਈ ਆ?
ਹਾਂਜੀ, ਲਾਈ ਨਵੀਂ ਹੱਡੀ ਵਾਲੀ ਹੱਡੀ 'ਚ ਲਾਈ ਆ ਜੀ।
ਹਾਂਜੀ, ਕੀ ਰਿਜ਼ਲਟ ਆ ਉਹਦਾ?
ਉਹ ਸੇਮ ਹੀ ਆ, ਪੁਰਾਣੀਆਂ ਨਿਕਲਦੇ ਜੀ ਮਲੱਪ ਉਹਨਾਂ ਨੂੰ। ਸੱਠਾਂ ਕਬੂਤਰਾਂ ਲਾਈ ਸੀ ਅਸੀਂ।
ਕੋਈ ਪਰਾਂ 'ਚ ਦਿੱਕਤ ਦੁੱਕਤ ਤਾਂ ਨਹੀਂ ਆਉਂਦੀ? ਮਤਲਬ ਜਿੱਦਾਂ ਆਪਾਂ ਨੂੰ ਤਾਂ ਲੱਗਾ ਵੀ ਯਾਰਕਾਂ ਵੀ ਬਾਹਲੀ ਤੇਜ਼ ਆ ਉਹ,
ਨਹੀਂ, ਅਸੀਂ ਬੱਚਿਆਂ ਵਾਲਿਆਂ ਨੂੰ ਲਾਈ ਆ, ਜਿਹੜੇ ਉੱਡਣ ਵਾਲੇ ਸੀ ਉਹਨਾਂ ਤੋਂ ਅਸੀਂ ਬਾਰਮੋਟ ਹੀ ਲਾਈ।
ਉਹਨਾਂ ਨੂੰ ਵਾਰਮ ਆਊਟ ਲਾਈ ਆ, ਬੱਚਿਆਂ ਵਾਲਿਆਂ ਨੂੰ ਲਾਈ ਆ।
ਹਾਂਜੀ ਹਾਂਜੀ, ਉਹਨਾਂ ਬਾਰਮੋਟ ਵੀ ਅਸੀਂ ਅੱਧੀ ਲਾਈ ਦੀ ਆ, ਸਾਬਤੀ ਲਾਈ ਦੀ ਆ ਕਬੂਤਰ ਨੂੰ।
ਠੀਕ ਆ ਜੀ। ਤੇ ਡਾਊਂਟਲ ਕਿੰਨਿਆਂ ਨੂੰ ਇੱਕ ਗੋਲੀ ਲਾਈ ਆ ਆਪਾਂ?
ਅਸੀਂ ਸੱਠਾਂ ਨੂੰ ਲਾਈ ਸੀ ਇਹਨਾਂ ਨੂੰ, ਬੱਚਿਆਂ ਵਾਲਿਆਂ ਨੂੰ।
ਸੱਠਾਂ ਨੂੰ ਇੱਕ ਲਾਈ ਆ।
ਹਾਂਜੀ ਹਾਂਜੀ, ਕਾਫੀ ਬਲਮ ਮਲੱਪ ਬਹੁਤ ਨਿਕਲੇ ਜੀ ਉਹਨਾਂ ਦੇ।
ਸਹੀ ਆ। ਕਿੰਨਾ ਪਾਣੀ ਲਿਆ ਇੱਕ ਕਬੂਤਰ ਦਾ?
ਤੀਹ ਐਮ ਐਲ।
ਤੀਹ ਐਮ ਐਲ ਇੱਕ ਕਬੂਤਰ। ਠੀਕ ਆ, ਸਹੀ ਆ ਜੀ, ਬਹੁਤ ਵਧੀਆ ਰਿਜ਼ਲਟ ਆ।
ਹਾਂਜੀ, ਤੀਹ ਐਮ ਐਲ ਇੱਕ। ਹਾਂਜੀ
ਮਿੱਠਾ ਪਾ ਕੇ।
ਤੇ ਬਈ ਸ਼ੱਕਰ ਪਾ ਲਓ, ਮਿੱਠਾ ਪਾ ਲਓ,
ਹਾਂਜੀ, ਫਿਰ ਸ਼ੱਕਰ ਪਾ ਲਈ ਦੀ ਮਰਜੀ।
ਚੀਨਾ ਫੜਿਆ ਹੋਵੇ, ਚੀਨਾ ਹੀ ਫੜਿਆ।
ਠੀਕ ਆ ਜੀ। ਤੇ ਇਹ ਇੱਕ ਖੁੱਡਾ ਬਾਈ ਹੁਣਾਂ ਦਾ ਜਿਹਦੇ ਵਿੱਚ ਇਹ ਦੇਖੋ ਕੁੰਡੇ ਆ ਮਿੱਟੀ ਦੇ, ਬਹੁਤ ਬਹੁਤ ਵਧੀਆ ਆ, ਖੁੱਲੇ ਡੁੱਲੇ ਆ, ਤੇ ਇਹਦੇ ਵਿੱਚ ਜਿਹੜੇ ਬੱਚੇ ਵੀ ਪੂਰੇ ਵਧੀਆ ਰਹਿੰਦੇ ਆ। ਤੇ ਵਿੱਚ ਬਾਈ ਹੁਣਾਂ ਨੇ ਕੱਟ ਕੱਟ ਕੇ ਮੈਟ ਲਾਏ ਨੇ ਬਾਈ।
ਹਾਂਜੀ
ਇਹ ਇੱਕ ਸਪੈਸ਼ਲ ਦੇਖ ਲਓ, ਅੱਜ ਨਵੀਂ ਚੀਜ਼ ਦੇਖੀ ਆ, ਸਾਰੇ ਡੋਂਗਿਆਂ ਦੇ ਵਿੱਚ ਬਾਈ ਹੁਣਾਂ ਨੇ ਮੈਟ ਲਾਏ ਨੇ, ਹਰੇ ਮੈਟ ਆ ਜਿਹੜੇ।
ਹਾਂਜੀ,
ਆਹ ਇੱਕ ਚੀਨੀ ਫੜੀ ਆ, ਕਬੂਤਰ ਆ ਜੀ।
ਇਹ ਚੀਨਾ ਕਬੂਤਰ ਆ ਜੀ। ਹਾਂਜੀ ਹਾਂਜੀ, ਤੇ ਨਸਲ ਉਹ ਚਿੱਟੇ ਕਬੂਤਰ ਵਾਲੀ ਆ ਇਹ, ਜਿਹੜਾ ਆਪਾਂ ਪਹਿਲਾਂ ਦਿਖਾ ਲਿਆ ਪਿੰਗਾ।
ਹਾਂਜੀ
ਹਾਂਜੀ, ਤੇ ਇਹਦਾ ਇਹ ਰੱਤਾ ਸੀ, ਉਹ ਸੀ ਕਬੂਤਰ ਦਾ ਭਰਾ ਸੀ।
ਹਾਂਜੀ, ਠੀਕ ਆ।
ਹਾਂਜੀ, ਤੇ ਇਹਨੇ ਰੱਤਾ ਮਾਰਿਆ ਦੂਸਰ ਦੇ ਵਿੱਚ, ਦੂਸਰ ਉੜੀ ਸੀ ਇੱਥੇ ਘਰ ਦੀ ਬਾਜੀ, ਦੂਸਰ ਪਈ ਸੀ ਤਾਂ ਵਧੀਆ ਟਾਈਮ ਕਰਕੇ ਬੈਠਾ ਸੀ।
ਗਾਂ ਇਹਨੇ ਰੱਤਾ ਮਾਰਿਆ ਜੀ, ਸੰਨੋ ਫੜ ਥੱਲੇ।
ਅੱਛਾ, ਘਰ ਦੀ ਬਾਜੀ 'ਚ ਵੀ ਦੁੱਸਰ ਉੱਡੀ ਹੋਈ ਆ।
ਹਾਂਜੀ ਹਾਂਜੀ, ਤੇ ਇਹ ਤਿੰਨ ਚਾਰ ਸਾਲ ਤਾਂ ਇਹਨੂੰ ਹੋ ਗਏ ਉੜਦੇ ਜੀ, ਹਰ ਇੱਕ ਸਾਲ ਉੜਦਾ ਘਰੇ, ਐਤਕੀ ਉੱਡਿਆ।
ਠੀਕ ਆ।
ਹਾਂਜੀ,
ਆਹ ਰੱਤਾ ਇਹਦਾ ਬੱਚਾ ਜੀ ਗਾਂ।
ਅੱਛਾ, ਚੀਨੇ ਨੇ ਆ ਬੱਚਾ ਰੱਤਾ ਕੱਢਿਆ ਹੋਇਆ ਬਾਈ ਜੀ।
ਪਹਿਲਾਂ ਇਹਦਾ ਪੇ ਰੱਤਾ ਸੀ।
ਠੀਕ ਆ।
ਇਹ ਸਿੱਧਾ ਜੋੜਾ ਲਾਇਆ ਸੀ ਭੈਣ ਭਾਈ ਦਾ।
ਹਾਂਜੀ ਹਾਂਜੀ
ਤੇ ਫਿਰ ਅੱਗੇ ਇਹਨੇ ਹੈ ਮੁੜ ਕੇ ਬੱਚਾ ਰੱਤਾ ਕੱਢ ਦਿੱਤਾ।
ਹਾਂਜੀ ਹਾਂਜੀ, ਇਹਦਾ ਪੇ ਰੱਤਾ ਸੀ।
ਸਹੀ ਆ।
ਸੇਮ ਇਹੀ ਰੰਗ ਸੀ।
ਹਾਂ, ਬਹੁਤ ਸੋਹਣੇ ਵਧੀਆ ਕੁਆਲਿਟੀ ਦੇ ਕਬੂਤਰ ਨੇ, ਚਿੱਟੀਆਂ ਅੱਖਾਂ ਨੇ ਬਾਈ ਇਹਦੀਆਂ।
ਤੇ ਤੇ ਆਹ ਕਬੂਤਰੀ ਆ, ਜਿਹੜੇ ਟੇਕ ਭਾਜੀ ਕੋਲ ਠੱਲਾਂ ਵਾਲੇ ਕਬੂਤਰ ਸੀ ਨਾ, ਮਸ਼ਹੂਰ ਸੀਗੇ, ਠੱਲਾਂ ਵਾਲੇ ਘਰੇ ਉੱਡਦੇ ਹੁੰਦੇ ਸੀ।
ਹਾਂਜੀ, ਅੱਖਾਂ ਵੱਡੀਆਂ ਇਹਨਾਂ ਦੀਆਂ, ਬਾਹਰ ਨੂੰ ਡੇਲੇ ਹਨਾ ਜੀ।
ਹਾਂਜੀ ਹਾਂਜੀ। ਇਹ ਟੇਕ ਬਾਈ ਨੂੰ ਨਾ ਇਹਨਾਂ ਦੀ ਮਾਂ ਟੀਟੂ ਕੋਟਮਾਨ ਨੇ ਗਿਫਟ ਕੀਤੀ ਸੀ।
ਅੱਛਾ।
ਇਹਨਾਂ ਦੀ ਮਾਂ ਜਿਹੜੀ ਆ ਨਾ, ਟੀਟੂ ਕੋਟਮਾਨ ਨੇ ਗਿਫਟ ਕੀਤੀ ਸੀ ਟੇਕ ਭਾਜੀ ਨੂੰ, ਤੇ ਕਬੂਤਰ ਭਾਈ ਦੇ ਉਸਤਾਦ ਵਾਲਾ ਹੀ ਸੀ ਤੇ ਠੱਲਾਂ ਵਾਲੇ ਬੜੇ ਮਸ਼ਹੂਰ ਹੋਏ ਕਬੂਤਰ, ਬਹੁਤ ਉੱਡੇ ਘਰ ਦੀਆਂ ਬਾਜ਼ੀਆਂ 'ਚ।
ਹਾਂਜੀ। ਠੀਕ ਆ। ਠੀਕ ਆ। ਸਹੀ ਹੈ ਜੀ।
ਹਾਂਜੀ, ਇਹ ਆਪਣੇ ਕੋਲ ਇੱਕੋ ਹੀ ਪੱਠੀ ਬਚੀ ਆ ਜੀ ਨਸਲ ਪੁਰਾਣੀ, ਤੇ ਇਹ ਉੱਡਦੇ ਆ, ਕਾਫੀ ਰਿਜ਼ਲਟ ਆ ਜੀ ਇਹਨਾਂ ਦਾ।
ਬਹੁਤ ਵਧੀਆ ਜੀ।
ਹਾਂਜੀ ਹਾਂਜੀ। ਤੇ ਜਿਹੜੀ ਐਤਕੀ ਨੰਗਲ ਸਰਾਲੇ ਜਿੱਤੀਆਂ ਆਪਣੀਆਂ ਕਬੂਤਰੀਆਂ ਦੋ, ਉਹਨਾਂ ਦੀ ਭੈਣ ਵੀ ਹੈਗੀ ਆ ਜੀ ਇੱਕ ਵਿੱਚ ਇੱਥੇ। ਬਾਕੀ ਉਹ ਤਾਂ ਕਬੂਤਰ ਮੇਰੇ ਘਰੇ ਆ ਸਾਰੇ ਜਿਹੜੇ ਐਤਕੀ ਉੱਡੇ ਆ, ਕਿਉਂਕਿ ਇੱਥੇ ਬੱਚਿਆਂ ਵਾਲੇ।
ਸਹੀ ਹੈ ਜੀ। ਜਿਹੜੇ ਐਤਕੀ ਬਾਜੀ ਉੱਡਿਆ ਬਾਈ ਜੀ, ਉਹ ਸਾਬੀ ਭਾਜੀ ਹੁਣਾਂ ਦੇ ਘਰੇ ਨੇ, ਕਿਤੇ ਮੌਕਾ ਮਿਲਿਆ ਤੇ ਉੱਥੇ ਵੀ ਜਾ ਕੇ ਤੁਹਾਨੂੰ ਸ਼ੌਂਕ ਜ਼ਰੂਰ ਕਰਾਵਾਂਗੇ ਆਪਾਂ। ਤੇ ਇਹ ਸਾਰੇ ਦੇ ਸਾਰੇ ਜੋੜਿਆ, ਇੱਕ ਵਾਰ ਇਹਨਾਂ ਦਾ ਕਰ ਲਓ ਸ਼ੌਂਕ, ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਦੂਸਰੇ ਖੁੱਡੇ ਦੇ ਵਿੱਚ ਜੀ। ਇਹ ਦੇਖੋ ਲਾਲ ਚੀਨੇ, ਬਹੁਤ ਹੀ ਵਧੀਆ ਵਧੀਆ ਸੁਨੱਖੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਕੋਸ਼ਿਸ਼ ਰਹਿੰਦੀ ਆ ਬਾਈ ਜਿੱਥੇ ਵੀ ਜਾਈਏ ਤੁਹਾਨੂੰ ਸ਼ੌਂਕ ਕਰਾਈਏ ਵਧੀਆ ਤਰੀਕੇ ਦੇ ਨਾਲ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਜ਼ਰੂਰ ਦੱਸਣਾ ਜੀ, ਕਿਉਂਕਿ ਪੰਜਾਬ ਦੇ ਹਰ ਕੋਨੇ ਦੇ ਵਿੱਚ ਪੁੱਜੀਦਾ ਤੇ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਸ਼ੌਂਕ ਮਿੱਤਰੋ ਕਰਾਉਂਦੇ ਆ। ਅੱਜ ਦਾ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ। ਇਹ ਆ ਇੱਕ ਖੁੱਡਾ ਤੇ ਹੁਣ ਜਾਂਦੇ ਆਪਾਂ ਦੂਸਰੇ ਖੁੱਡੇ ਦੇ ਵਿੱਚ ਜੀ।
ਇਹ ਜਾਣੀ ਕਿ ਇਹ ਜਿਹੜੇ ਆਹ ਇਸ ਖੁੱਡੇ 'ਚ ਨਾ ਇਹ ਟੇਕ
ਇਹ ਵੀ ਦੱਸੋ ਵੀ ਹਵਾ ਵਾਲੇ ਵਿੱਚ ਸੀ।
ਹਾਂ, ਅੱਛਾ ਜੀ, ਠੀਕ ਹੈ ਜੀ,
ਭਾਜੀ ਵਾਲੇ ਜ਼ਿਆਦੇ ਆ ਤੇ ਆਪਣੇ ਜਿਹੜੀ ਆਪਣੀ ਬਰੀਡ ਆ। ਹਾਂਜੀ, ਤੇ ਉਧਰ ਆਪਣੇ ਜਿਹੜੇ ਹੋਰ ਆਪਣੇ ਮਿੱਤਰ ਆ, ਆਪਣੇ ਗੋਗੋ ਭਾ ਦੇ ਜੱਗਾ ਕਲਸੀਆਂ
ਠੀਕ ਹੈ ਜੀ,
ਹਾਂਜੀ ਹਾਂਜੀ।
ਤੇ ਜੱਗੇ ਕਲਸੀਆਂ ਦੱਸੇ।
ਜੱਗਾ ਕਲਸੀਆਂ ਤੇ ਆਪਣਾ ਜੀਤਾ ਸੈਦਪੁਰ ਭਾਜੀ ਹੋਣੀ ਆ, ਗੋਸ਼ੀ ਇਟਲੀ,
ਠੀਕ ਹੈ ਜੀ,
ਹਾਂਜੀ
ਇਹ ਅਲੀ ਸਾਹਿਬ ਸਾਡੇ ਇੰਗਲੈਂਡ 'ਚ ਆ ਜੀ, ਯੂਕੇ 'ਚ।
ਸਹੀ ਆ, ਸਹੀ ਹੈ ਜੀ।
ਹਾਂਜੀ। ਤੇ ਇੱਕ ਖੁੱਡੇ 'ਚ ਉਹ ਆ ਤੇ ਹੁਣ ਉਧਰਲੇ ਖੁੱਡੇ 'ਚ ਉਹਨਾਂ ਨਹੀਂ ਸਾਰੇ।
ਤੇ
ਇਹ ਦੇਖੋ ਜੀ, ਇੱਕ ਖੁੱਡੇ ਦੇਖ ਲਓ, ਸਾਹਮਣੇ ਜਾਲੀਦਾਰ, ਪਰਲੇ ਬੰਨੇ ਵੀ ਗਰਿੱਲਾਂ ਰੋਸ਼ਨਦਾਨ ਜਾਲੀਦਾਰ ਲਾਈਆਂ ਹੋਈਆਂ। ਖੁੱਡਿਆਂ ਦੇ ਵਿੱਚ ਗਰਮੀ ਬਿਲਕੁਲ ਨਹੀਂ ਹੈਗੀ, ਬਿਲਕੁਲ ਗਰਮੀ ਨਹੀਂ ਹੈਗੀ, ਹਵਾਦਾਰ ਖੁੱਡੇ ਨੇ, ਚਾਰੇ ਬੰਨੇ ਤੋਂ ਜਿਹੜੀ ਹਵਾ ਕ੍ਰਾਸ ਹੋ ਰਹੀ ਹੈ ਨਾ ਖੁੱਡਿਆਂ ਦੇ ਵਿੱਚ। ਤੇ ਬਹੁਤ ਹੀ ਵਧੀਆ ਸਿਸਟਮ ਵੀਰ ਹੁਣਾਂ ਦਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਸ਼ੌਂਕ ਜਿਹੜਾ ਬਰਕਰਾਰ ਰਵੇ ਬਾਈ ਹੁਣਾਂ ਦਾ। ਤੇ ਲਓ ਮਿੱਤਰੋ, ਇਹ ਨਾਲ ਹੈਗਾ ਦੂਸਰਾ ਖੁੱਡਾ। ਹੂਟਰ ਸਿਸਟਮ ਜਿਹੜਾ ਬਾਈ ਆਪਾਂ ਸਾਰੇ ਖੁੱਡਿਆਂ 'ਚ ਲਗਾ ਦਿੱਤਾ ਵਧੀਆ ਤਰੀਕੇ ਦੇ ਨਾਲ। ਤੇ ਇਹ ਆ ਗਿਆ ਦੂਸਰਾ ਖੁੱਡਾ, ਇਹਦੇ ਵਿੱਚ ਜਿਹੜੀਆਂ ਬਾਈ ਹੁਣਾਂ ਨੇ ਟੋਕਰੀਆਂ ਰੱਖੀਆਂ ਪਲਾਸਟਿਕ ਦੀਆਂ ਤੇ ਮੈਟ ਇਹਨਾਂ ਦੇ ਵਿੱਚ ਵੀ ਲਾਏ ਹੋਏ ਆ।
ਆਇਆ ਜੀ ਜੀਤਾ ਸੈਦਪੁਰੋਂ ਘਰੋਂ ਆਇਆ ਜੀ ਜੋੜਾ, ਬਹੁਤ ਹੀ ਵਧੀਆ ਰਿਜ਼ਲਟ ਇਹਨਾਂ ਦਾ ਜੀ।
ਅੱਛਾ, ਜਿਹੜਾ ਮੰਨਾ ਸੈਦਪੁਰ, ਮੰਨਾ ਸੈਦਪੁਰ ਬਾਈ ਹੁਣਾਂ ਦੇ ਘਰੋਂ ਜਿਹੜੇ ਕਬੂਤਰ ਆਏ ਉਹ ਜੋੜਾ ਸੀ ਬਾਈ ਜੀ।
ਮੰਨਾ ਸੈਦਪੁਰ ਜੀਤਾ। ਹਾਂਜੀ
ਇਹ ਬਾਈ ਹੁਣਾਂ ਦੇ ਇੱਕ ਨੀਲਾ ਕਬੂਤਰ ਸੀ, ਚਿੱਟੀ ਪੂਛ ਕੱਢੀ ਸੀ ਉਹ ਕਬੂਤਰ ਨੇ, ਆਪਾਂ ਉਹ ਇੱਕ ਵਾਰ ਵੀਡੀਓ ਦਿਖਾਈ ਸੀਗੀ ਸੀ।
ਹਾਂਜੀ।
ਇਹ
ਆ ਜੀ ਜੱਗਾ ਕਲਸੀਆਂ।
ਜੱਗੇ ਬਾਈ ਦੇ ਘਰੋਂ, ਜੱਗਾ ਕਲਸੀਆਂ ਤੋਂ।
ਹਾਂਜੀ, ਜੱਗਾ ਕਲਸੀਆਂ ਤੋਂ ਆ ਜੀ। ਹਾਂਜੀ, ਇਹ ਉਹਨਾਂ ਦੇ ਆ ਵੀ ਉਹਨਾਂ ਦੇ ਵਿੱਚੋਂ ਆਏ ਆ ਜੀ।
ਠੀਕ ਆ, ਠੀਕ ਆ ਜੀ।
ਤੇ ਆ ਜੀ ਸੋਨੂ ਭਾਜੀ ਦੋਲੀ ਕੇ, ਇਟਲੀ 'ਚ ਹੈ ਜੀ ਉਹ ਵੀ ਭਾਜੀ ਨੇ।
ਅੱਛਾ,
ਹਾਂਜੀ, ਉਹਨਾਂ ਨੇ ਗਿਫਟ ਕੀਤੇ ਆ ਜੀ ਜੋੜੇ।
ਇਹ ਤਾਂ ਪੁੰਨੂ ਵਾਲੇ ਲੱਗਦੇ ਜਿਵੇਂ ਉਵੇਂ ਆ ਕਬੂਤਰ, ਹੈ ਨਾ ਜੀ?
ਹਾਂਜੀ, ਸੋਨੂ ਤੇ ਕਰਨ ਦੋਲੀ ਕੇ।
ਇਹ ਦੇਖੋ ਇੱਕੋ ਜਿਹਾ ਹੀ ਜੋੜਾ ਬਾਈ, ਸੇਮ ਹੀ ਇਹਨਾਂ ਦੇ ਰੰਗ ਵੀ ਬਾਈ ਉਹਨਾਂ ਨੇ ਸੇਮ ਹੀ ਲਾਇਆ ਹੋਇਆ ਮੋਢਿਆਂ ਤੇ, ਤੇ ਬਹੁਤ ਹੀ ਸ਼ਾਨਦਾਰ ਜੋੜ ਹੈ। ਖੱਟੀਆਂ ਦਾ ਕਬੂਤਰ ਤੇ ਚਿੱਟੀਆਂ ਦੀ ਕਬੂਤਰੀ ਹੈ ਜੀ।
ਆਹ ਸਾਬੀ ਭਾਜੀ ਦੇ ਟੇਕ ਭਾਜੀ ਵਾਲੇ ਕਬੂਤਰ ਚੱਲਣ ਵਾਲੇ ਆ ਜਿਹੜੇ ਭਾਜੀ ਉਹਨਾਂ ਦਾ ਪਾਲਦੇ।
ਠੀਕ ਆ, ਚਿੱਟੀਆਂ ਵਾਲੇ ਜਿਹੜੇ।
ਹਾਂਜੀ, ਉਹਨਾਂ ਚੋਂ ਆ ਜੀ ਇਹ। ਇਹ ਬੱਚਾ ਹੁੰਦਾ ਜੀ ਉੜਾ ਉੜਿਆ ਵਾਹਵਾ, ਜਿੱਦਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਤਿੰਨ ਸਾਲ ਪਹਿਲਾਂ ਉੱਡਦਾ ਰਿਹਾ, ਫਿਰ ਅਸੀਂ ਬਲੱਡ ਲਈ ਰੱਖ ਲਿਆ ਜੀ।
ਪਰ ਦਿਖਾਇਓ ਵੀਰੇ, ਪਰ ਉੱਪਰੋਂ ਉੱਪਰੋਂ ਦਿਖਾ, ਉੱਪਰੋਂ ਉੱਪਰੋਂ ਦਿਖਾਇਓ ਪਰ ਜੀ ਇੱਦਾਂ। ਸਹੀ ਹੈ ਭਾਜੀ,
ਹਾਂਜੀ, ਇਹ ਬਲੱਡ ਲਈ ਰੱਖ ਲਿਆ ਸੀ, ਮੁੜ ਕੇ ਲਾਇਆ ਨਹੀਂ।
ਬਹੁਤ ਵਧੀਆ ਜੀ, ਸ਼ਾਨਦਾਰ ਕਬੂਤਰ।
ਦੂਜੀ ਹੈ ਸਾਬੀ ਵਾਲੀ।
ਸਾਬੀ ਵਾਲੇ ਨਾਲ
ਹਾਂਜੀ,
ਐ ਦੇਖੋ ਜੀ, ਇੱਕ ਕਬੂਤਰੀ ਫੜੀ ਬਾਈ ਉਹਨਾਂ ਨੇ ਖੱਟੀਆਂ ਅੱਖਾਂ ਦੀ।
ਇੱਕ
ਇਹ ਮੈਨੂੰ ਲੱਗਦਾ ਸੋਲੀ ਲੋਕ
ਹਾਂਜੀ, ਇਹ ਸੋਲੀ ਲੋਕੋਂ ਦੇ ਘਰੋਂ ਆਏ ਜੀ। ਇਹ ਪੱਠੇ ਦਿੱਤੇ ਸੀ ਜੀ ਸਾਨੂੰ, ਚਾਰ ਨੂੰ ਹੀ ਡਾਉਣ ਨੂੰ ਦਿੱਤੇ ਸੀ, ਪਰ ਆਪਾਂ ਬਲੱਡ ਲਈ ਰੱਖ ਲਏ ਸੀ।
ਸਹੀ ਹੈ, ਸਹੀ ਸਹੀ ਆ,
ਡਾਏ ਘਰ ਸੋਹਣਾ ਉੱਡੇ।
ਠੀਕ ਆ। ਕਬੂਤਰ ਰੋਕਣਾ ਹੀ ਜੀ ਇਦਾਂ ਹੁੰਦਾ ਆ, ਡਾ ਕੇ ਚੈੱਕ ਕਰਕੇ ਫੇਰ ਰੋਕਣਾ ਚਾਹੀਦਾ ਕਬੂਤਰ।
ਹਾਂਜੀ, ਡਾ ਕੇ ਰੋਕਣਾ ਚਾਹੀਦਾ। ਬਿਲਕੁਲ ਜੀ, ਬਿਲਕੁਲ।
ਜਿਹੜਾ ਅਸੀਂ ਸ਼ਕਲ ਦੇਖ ਕੇ ਕਹਿੰਦੇ ਨਾ ਬਹੁਤ ਚੰਗਾ ਜੀ ਇਦਾਂ ਉਦਾਂ, ਜਿੰਨੀ ਦੇਰ ਤੱਕ ਰਿਜ਼ਲਟ ਦਾ ਨਾ ਪਤਾ ਹੋਏ, ਬਲੱਡ ਦਾ ਨਾ ਪਤਾ ਹੋਏ, ਉਨੀ ਦੇਰ ਤੱਕ ਫਾਇਦਾ ਨਹੀਂ ਹੁੰਦਾ ਰੋਕਣ ਦਾ ਜੀ।
ਹਾਂਜੀ ਹਾਂਜੀ ਜੀ।
ਤੇ ਆਹ ਕਰੋ ਸ਼ੌਂਕ ਬਈ ਮਿੱਤਰੋ, ਕਿੱਦਾਂ ਦਾ ਲੱਗਦਾ ਸ਼ੌਂਕ ਜ਼ਰੂਰ ਦੱਸਣਾ ਜੀ। ਗੋਗੋ ਭਾਜੀ ਦੇ ਕਬੂਤਰ ਤੇ ਸਾਂਭਦੇ ਨੇ ਬਾਈ ਇੱਥੇ ਬਹੁਤ ਹੀ ਭਰਾ ਆਪਣਾ ਬਾਈ ਇਹ ਆ ਮੇਨ, ਇੱਥੇ ਹੀ ਰਹਿੰਦੇ ਨੇ ਬਾਈ ਹੁਣੀ।
ਇਹ ਹੈ ਜੀ ਗੋਪੀ ਬਾਗ, ਗੋਪੀ ਪੂਰਨਪੁਰ ਜੀ, ਪੂਰਨਪੁਰ।
ਭਾਈ ਦਾ ਕੀ ਨਾਂ ਆ? ਗੋ ਗੋਪੀ ਪੂਨਪੁਰ, ਪੂਰਨਪੁਰ ਬਾਈ ਆ।
ਹਾਂਜੀ,
ਇਹੀ ਬਾਈ ਹੁਣੀ ਇੱਥੇ ਕਬੂਤਰ ਬਾਈ ਜੀ ਸਾਂਭਦੇ ਨੇ। ਤੇ ਬਾਈ ਹੁਣੀ ਨੇ ਚੱਲ ਜਾਣਾ ਬਸ ਥੋੜੇ ਦਿਨਾਂ ਤੱਕ ਬਾਹਰ, ਅਮਰੀਕਾ ਰਹਿੰਦੇ ਨੇ ਆਪ। ਤੇ ਇਹ ਬਾਈ ਹੁਣਾਂ ਦਾ ਸ਼ੌਂਕ ਆ। ਦੇਖੋ ਜੀ ਸ਼ੌਂਕ ਕਿੱਡਾ ਤਗੜਾ, ਬਾਹਰ ਰਹਿੰਦੇ ਐਨ ਆਰ ਆਈ ਭਰਾ ਜਿਹੜੇ ਹੈਗੇ ਨਾ, ਜਾਨ ਲਾ ਦਿੰਦੇ ਪੂਰੀ ਕਬੂਤਰਾਂ ਦੇ ਲਈ। ਕੁਝ ਨਹੀਂ ਹੈਗਾ ਮਤਲਬ ਕਹਿਣ ਦਾ ਦੁਨੀਆ ਤੇ।
ਲੈ ਉੱਧਰ ਲੈ ਜਾਓ, ਉੱਧਰ ਹੀ ਲੈ ਇਹ ਮੈਂ ਕਾਲਾ ਰੰਗ ਕਬੂਤਰ
ਮੈਂ ਮੈਂ ਤਾਂ ਮੈਂ ਦੇਖਿਆ ਭਾਜੀ ਹੁਣੀ ਸਿੰਪਲ ਜਿਹੇ ਬੰਦੇ ਨੇ ਔਰ ਪੂਰਾ ਵਧੀਆ ਸ਼ੌਂਕ ਕਰ ਰਹੇ ਨੇ ਬਾਈ।
ਡੇਢ ਤੋਂ
ਪਰਮਾਤਮਾ ਬਾਈ ਹੁਣਾਂ ਦੀ ਲੰਬੀ ਉਮਰ ਕਰੇ, ਚੜ੍ਹਦੀ ਕਲਾ 'ਚ ਰੱਖਣ ਤੇ ਬੜੀ ਸਪੋਰਟ ਕਰਦੇ ਨੇ ਬਾਈ। ਦੁਆਬੇ ਏਰੀਏ ਦੇ ਵਿੱਚ ਪਹਿਲਾ ਮੋਟਰਸਾਈਕਲ ਜਿਹੜਾ ਬਾਈ ਹੁਣਾਂ ਨੇ ਇਨਾਮ ਦੇ ਵਿੱਚ ਦਿੱਤਾ ਸੀ ਦੋ ਹਜ਼ਾਰ ਨੌ ਚ,
ਦੋ ਦੋ ਹਜ਼ਾਰ ਨੌ ਚ ਦਿੱਤਾ ਸੀ, ਦੋ ਹਜ਼ਾਰ ਨੌ ਚ
ਬਾਈ ਦੁੱਲੋ ਵਾਲੇ ਦਿੱਤੇ ਸੀਗੇ, ਬਾਈ ਦੁੱਲੋ ਵਾਲੇ, ਬੋਬੀ ਦੁੱਲੋ।
ਬੋਬੀ ਦੁੱਲੋਂ ਹੁਣੀ
ਹਾਂਜੀ।
ਉਹ ਉਹ ਜਿੱਤੇ ਸੀ।
ਬਾਈ ਹੁਣੀ ਜਿੱਤੇ।
ਤੇ ਆਹ ਕਬੂਤਰ ਆਪਣੀ ਬਰੀਡ ਆ ਘਰ ਦੀ ਖੱਟੀਆਂ ਦੀ।
ਠੀਕ ਆ ਜੀ, ਖੱਟੀਆਂ ਦੇ।
ਇਹਦੀਆਂ ਐਤਕੀ ਦੋ ਧੀਆਂ ਛੱਡੀਆਂ ਸੀ ਆਪਾਂ ਨੰਗਲ ਵਾਲੇ, ਇੱਕ ਸੌ ਬਹੱਤਰ ਕਬੂਤਰ ਉੱਡੇ ਸੀ।
ਠੀਕ ਆ, ਹਾਂਜੀ,
ਸਾਵੀਂ ਨਹੀਂ ਆਪਾਂ ਕਿਸੇ ਨਾਲ ਵੀ ਕੀਤੀ। ਪਹਿਲਾ ਨੰਬਰ ਵੀ ਆਪਣਾ ਹੀ ਤੇ ਤੀਜਾ ਨੰਬਰ ਵੀ ਆਪਣਾ ਹੀ।
ਠੀਕ ਆ ਜੀ, ਠੀਕ ਆ। ਤੀਜਾ ਨੰਬਰ ਵੀ ਆਪਣਾ।
ਪਹਿਲਾ ਵੀ ਆਪਣਾ, ਤੀਜਾ ਵੀ ਆਪਣਾ। ਇੱਕ ਸੌ ਬਹੱਤਰ ਉੱਡੇ ਸੀ। ਇਸ ਕਬੂਤਰ ਦੀਆਂ ਧੀਆਂ ਸੀ ਦੋਨੇ ਹੀ।
ਲਓ ਜੀ, ਬਹੁਤ ਵਧੀਆ ਉੱਡੇ ਫੇਰ ਤਾਂ ਜੀ।
ਬਾਜੀ ਨਹੀਂ ਵੰਡੀ ਕਿਸੇ ਨਾਲ ਵੀ।
ਐ ਲਓ ਜੀ,
ਇਹ ਪੇ ਆ ਉਹਨਾਂ ਦਾ।
ਸਹੀ ਆ,
ਹਾਂਜੀ, ਇਹ ਪੇ ਆ ਉਹਨਾਂ ਦਾ। ਉਹ ਵੀ ਦੋਨੇ ਖੱਟੀਆਂ ਅੱਖਾਂ ਦੀਆਂ ਆ।
ਸਹੀ ਆ।
ਹਾਂਜੀ, ਇੱਕ ਲਾਲ ਚੀਨੀ, ਇੱਕ ਬੱਗੀ।
ਇਹਦੀਆਂ ਧੀਆਂ। ਤੇ ਇੱਕ ਇਹਦਾ ਪੁੱਤ ਉਹਨਾਂ ਦਾ ਭਰਾ ਆਪਣੇ ਘਰੇ ਉੱਡਿਆ ਜੀ।
ਬਹੁਤ ਠੀਕ ਹੈ ਜੀ।
ਪੰਜ ਮਈ ਨੂੰ ਘਰੇ ਉਡਾਇਆ ਸੀ ਤਾਂ ਉਦੋਂ ਵੀ ਆਪਣਾ ਨੰਬਰ ਪਿਆ, ਤੇ ਇੱਕ ਦੋ ਜੂਨ ਨੂੰ ਘਰੇ ਉਡਾਇਆ, ਉਦੋਂ ਵੀ ਆਪਣਾ ਨੰਬਰ ਪਿਆ ਜੀ।
ਠੀਕ, ਸਹੀ ਹੈ ਜੀ।
ਹਾਂਜੀ, ਘਰ ਦੀ ਬਾਜੀ 'ਚ।
ਘਰ ਦੀਆਂ ਬਾਜ਼ੀਆਂ ਦੇ ਵਿੱਚ।
ਹਾਂਜੀ ਹਾਂਜੀ। ਤੇ ਆਹ ਪੇ ਆ ਜੀ ਉਹਨਾਂ ਦਾ।
ਸਹੀ ਹੈ, ਸਹੀ ਹੈ। ਬਹੁਤ ਵਧੀਆ, ਸ਼ਾਨਦਾਰ ਨਸਲ ਆ ਬਾਈ।
ਹਾਂਜੀ ਹਾਂਜੀ। ਆਹ
ਇਹਦੀ ਮਾਦੀ ਹਲੇ ਉੱਧਰ ਘਰੇ ਪਈ ਭਾਜੀ ਦੇ, ਸਾਬੀ ਭਾ ਦੇ,
ਠੀਕ ਹੈ ਜੀ।
ਹਾਂਜੀ ਹਾਂਜੀ।
ਉਹ ਆ ਰਹੀ ਆ ਹਲੇ, ਫੇਰ ਫੇਰ ਇਹਦਾ ਜੋੜਾ ਲਾਵਾਂਗੇ।
ਤੇ
ਅੱਜ ਜੀ
ਇਹ ਬਾਈ ਹੁਣਾਂ ਦਾ ਜੀ ਦੂਜਾ ਖੁੱਡਾ ਫੇਰ ਤੁਹਾਨੂੰ ਦੱਸ ਦਈਏ। ਤੇ ਹੁਣ ਚੱਲਦੇ ਹਾਂ ਆਪਾਂ ਤੀਜੇ ਖੁੱਡੇ ਦੇ ਵਿੱਚ। ਪਹਿਲਾਂ ਤੁਸੀਂ ਇਹ ਦੇਖ ਲਓ ਇੱਕ ਵਾਰੀ, ਤੁਹਾਨੂੰ ਸ਼ੌਂਕ ਕਰਾ ਦਈਏ ਨਾ ਕਬੂਤਰਾਂ ਦਾ। ਇਹ ਖੁੱਡੇ ਦੇ ਵਿੱਚ ਜਿੰਨੇ ਕਬੂਤਰ ਨੇ ਬਾਈ, ਇਹ ਐਂ ਲਓ ਬਾਈ, ਜ਼ੂਮ ਕਰਕੇ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਕਬੂਤਰ ਬਾਈ।
ਉਹ ਦੂਜੇ ਕਬੂਤਰ ਮਾਰ, ਵੱਡਾ ਕਬੂਤਰ ਦੂਜਾ ਵੀ ਹੈ, ਇੱਕ ਦੂਜਾ
ਐ ਕਰੋ ਸ਼ੌਂਕ।
ਹੁਣ ਵੱਡੇ ਜੋੜੇ ਤਕਰੀਬਨ ਸਾਰੇ ਇੱਥੇ ਲੈ ਆਉਂਦੇ ਆ।
ਸਹੀ ਹੈ ਜੀ। ਆਹ ਕਬੂਤਰ ਦੇਖੋ, ਇੱਕ ਮਗਰ ਹੀ ਭੱਜਿਆ ਫਿਰਿਆ ਮਾਦੀ ਦੇ,
ਆ ਜੋੜਾ ਆ।
ਇਹ ਆਪਣੇ ਗੁਰਦੇਵ ਬਾਈ ਵਾਲਿਆਂ ਤੋਂ, ਅੰਕਲ ਵਾਲਿਆਂ, ਗੁਰਦੇਵ ਅੰਕਲ ਵਾਲਿਆਂ ਤੋਂ।
ਬਹੁਤ ਹੀ ਚੰਗਾ। ਆਹ ਦੇਖੋ ਬਾਈ, ਆਹ ਕਬੂਤਰ ਆ, ਕਬੂਤਰੀ ਦੇ ਪਿੱਛੇ ਦੌੜਿਆ ਹੈਗਾ ਸੀ, ਇਹ ਤਾਂ ਹੱਥ ਤੇ ਹੀ ਆਜੂ।
ਇਹ ਕਬੂਤਰ ਗੁਰਦੇਵ ਅੰਕਲ ਵਾਲਿਆਂ ਚੋਂ ਆ।
ਅੱਛਾ, ਇਹ ਉਹੀ ਕਬੂਤਰ ਜਿਹੜੇ ਪੂਛ ਦੇ ਉੱਤੇ ਲੌਂਸ ਜਿਹੜਾ ਆ ਕੱਢਿਆ ਹੋਇਆ ਹੈ।
ਹਾਂਜੀ ਹਾਂਜੀ। ਅੰਕਲ ਦਿਖਾ ਲਿਆ ਸੀ। ਹਾਂਜੀ ਹਾਂਜੀ ਹਾਂਜੀ, ਉਹੀ ਕਬੂਤਰ ਆ।
ਸਹੀ ਹੈ, ਸਹੀ ਹੈ ਬਾਈ।
ਇਹ ਆਪਣੇ ਗੁਰਦੇਵ ਗੁਰਦੇਵ ਘਣੀਆਂ ਤੋਂ ਆਪਣੇ ਅੰਕਲ ਤੋਂ ਆਇਆ ਸੀ, ਹੋ ਗਏ ਸੱਤ ਅੱਠ ਸਾਲ।
ਆਹ ਕਬੂਤਰ ਆ ਬਾਈ, ਤੁਹਾਨੂੰ ਦਿਖਾਉਂਦੇ ਆ। ਠੀਕ ਆ ਜੀ, ਸਹੀ ਆ, ਬਹੁਤ ਚੰਗਾ ਕਬੂਤਰ ਆ ਬਾਈ।
ਹਾਂਜੀ ਹਾਂਜੀ, ਪੁਰਾਣਾ ਕਬੂਤਰ ਆ। ਹਾਂਜੀ ਹਾਂਜੀ। ਇਹ ਥੋੜ੍ਹੇ ਜਿਹੇ ਉੱਚੇ ਉੱਡਦੇ ਆ, ਘਰ ਵੀ ਉੱਡਦੇ ਆ ਤੇ ਬਾਹਰ ਵੀ ਉੱਡਦੇ ਆ।
ਆਹ ਜੋੜੀ ਆ ਬਾਈ,
ਉਹ ਦਿਖਾ ਲਿਆ ਤੁਸੀਂ ਸਾਬੀ
ਆਹ ਲਾਲ ਚੀਨੇ ਕਾਲੇ ਚੀਨੇ, ਕਰੋ ਸ਼ੌਂਕ ਹੈ ਨਾ ਜੋੜਾਂ ਦਾ ਬਾਈ।
ਇਹ ਜਿਹੜੇ ਜਸਵੀਰ ਬਾਦਲ ਦੇ ਨਾ ਆਪਣੇ ਕਬੂਤਰ ਹੋਏ ਆ ਪੰਨੂ ਵਾਲੇ, ਜਿਹਨੂੰ ਜੱਸੋਵਾਲ ਕਹਿੰਦੇ, ਉਹਨਾਂ ਚੋਂ ਆ ਕਬੂਤਰੀ ਇਹ।
ਸਹੀ ਹੈ, ਸਹੀ ਹੈ ਜੀ।
ਹਾਂਜੀ, ਆਂਡਾ ਦੇਣਾ ਪੰਨੂ ਵਾਲੀ ਕਬੂਤਰੀ।
ਹੂੰ, ਚਲੋ ਜੀ, ਤੇ ਬਾਈ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਬਾਈ ਹੁਣਾਂ ਦੇ ਤੀਸਰੇ ਖੁੱਡੇ ਦੇ ਵਿੱਚ।
ਹਾਂਜੀ।
ਅੰਦਰ ਹੀ ਆ ਜਾ, ਅੰਦਰ ਹੀ ਵੜ ਜਾਓ।
ਆ ਜਾਓ ਬਾਈ। ਇਹ ਹੈ ਬਾਈ ਹੁਣਾਂ ਦਾ ਤੀਸਰਾ ਖੁੱਡਾ,
ਆ ਜੀ ਮਾਸਟਰ ਮੋਗਾ ਜੀ,
ਮਾਸਟਰ ਮੋਗਾ।
ਅਸੀਂ ਉਹਨਾਂ ਨੂੰ ਮਿਲਣ ਗਏ ਸੀ। ਉਹਨੇ ਪਹਿਲੀ ਵਾਰੀ ਸਾਡੇ ਨਾਲ ਇੱਥੇ ਪਿੰਡ ਬਾਜੀ ਛੱਡੀ ਸੀ, ਉਦੋਂ ਮੋਟਰਸਾਈਕਲ ਦੇ ਉੱਤੇ ਸੀ ਉਹ ਵੀ।
ਠੀਕ ਆ ਜੀ,
ਉਦੋਂ ਦੀ ਸਾਡੀ ਯਾਰੀ ਸੀ, ਬਹੁਤ ਵਾਰੀ ਉਹਨੇ ਸੱਦਿਆ। ਤੇ ਐਤਕੀ ਜੀ ਮੈਂ ਤੇ ਸਾਬੀ ਭਾ ਤੇ ਸਾਡਾ ਭਤੀਜਾ ਸਨੀ ਤੱਲਣ ਗਏ ਸੀ, ਤੇ ਬਾਈ ਨੇ ਖੁੱਡਾ ਖੋਲ੍ਹਤਾ ਸੀ, ਕਹਿੰਦਾ ਜਿਹੜੇ ਮਰਜ਼ੀ ਚੱਕੋ, ਸਾਰੇ ਖੁੱਡੇ ਦੋ ਢਾਈ ਸੌ ਕਬੂਤਰ ਸੀਗਾ ਜੀ।
ਠੀਕ ਹੈ ਜੀ, ਸਹੀ ਹੈ ਜੀ,
ਤੇ ਅਸੀਂ ਉਹਨਾਂ ਨੇ ਆਪਣੀ ਮਰਜ਼ੀ ਨਾਲ ਦਿੱਤੇ ਸੀ ਇਹ ਕਬੂਤਰ ਵੀ ਉਡਾ ਲਓ ਜਾ ਕੇ, ਪਰ ਅਸੀਂ ਇਹ ਬਲੱਡ ਲਈ ਰੱਖ ਲਏ।
ਸਹੀ ਹੈ,
ਇੱਕ ਮਰ ਗਈ ਸੀ ਕਬੂਤਰੀ।
ਠੀਕ ਹੈ ਜੀ।
ਤਿੰਨੇ ਉੱਥੋਂ ਆਏ ਆ ਜੀ।
ਅੱਛਾ,
ਇਹ ਤਿੰਨੇ ਹੀ ਉੱਥੋਂ ਆਏ ਆ ਜੀ। ਪਰ ਖੋਲ ਕੇ ਦਿਖਾ,
ਲਾਲ ਚੀਨਾ ਧਾਗਾ।
ਬਹੁਤ ਹੀ ਸ਼ਾਨਦਾਰ ਬਾਈ।
ਉਡਾ ਕੇ ਰੋਕੇ ਆ ਜਾਣੀ।
ਅੱਛਾ, ਸਹੀ ਹੈ ਜੀ।
ਹਾਂਜੀ, ਉਡਾ ਕੇ ਉੱਦਾਂ ਦੀ ਰੱਖੀ ਤੇ ਉਡਾ ਕੇ ਫੇਰ ਇਹ ਪੈਦਾ ਜੀ ਚਿੱਟੀਆਂ ਦੇ ਆ ਜੀ।
ਚਿੱਟੀਆਂ ਅੱਖਾਂ ਦੇ ਕਬੂਤਰ ਬਹੁਤ ਵਧੀਆ।
ਕਬੂਤਰੀ ਇਹ ਇਹਨਾਂ ਲਾਈ ਹੈ ਨਾ,
ਇਹਨਾਂ
ਸਹੀ।
ਇਹ ਹੁਣ ਜੋੜਾ ਲਾਏ ਆ ਜੀ, ਹੁਣ ਛੱਡਾਂਗੇ ਉੱਧਰਲੇ ਪਾਸੇ। ਹਾਂਜੀ ਹਾਂਜੀ, ਇਹ ਕਬੂਤਰੀਆਂ ਹੀ ਆ ਜੀ ਦੋ।
ਅੱਛਾ, ਜੋੜਾ ਹੀ ਆ। ਆ ਇੱਕ ਜੋੜਾ, ਇਹ ਚ ਵੀ ਜੋੜਾ ਛੱਡਿਆ ਆ ਬਾਈ। ਦਿਖਾਈਏ, ਕਬੂਤਰੀਆਂ ਬਾਹਲੀਆਂ ਸੋਹਣੀਆਂ ਆ।
ਹਾਂਜੀ,
ਆਹ ਦੇਖੋ ਬਾਈ, ਚਿੱਟੀ ਕਬੂਤਰੀ ਇੱਕ, ਪਤਲੀ ਜੇ ਵਜੂਦ ਦੀ ਆ ਬਿਲਕੁਲ, ਤੁਹਾਨੂੰ ਵੀ ਪਸੰਦ ਆਊਗੀ ਪੂਰੀ। ਲਟਕੀ ਹੋਈ ਆ ਉੱਪਰ ਨਾਲ ਇਹਦੇ, ਬਹੁਤ ਹੀ ਵਧੀਆ।
ਆ ਚੱਕ ਦਾਣੇ
ਐ ਲਓ ਜੀ ਬਾਈ।
ਆ ਜੀ। ਸਾਡਾ ਸਾਬੀ ਭਾਜੀ ਤੋਂ ਘਰੋਂ ਜਿਹੜਾ ਆਇਆ ਸੀਗਾ ਕਬੂਤਰ, ਅਸੀਂ ਇਹਨਾਂ ਵੀ ਅਸੀਂ ਦੋ ਬਾਜ਼ੀਆਂ ਜਿੱਤੇ ਸੀਗੇ, ਮੁੜ ਕੇ ਬਾਈ ਸੋਢੀ ਲੋਪੋ ਵਾਲੇ ਲੈ ਗਏ ਸੀ।
ਠੀਕ ਆ ਜੀ,
ਉਦੋਂ ਦਾ ਵੀ ਇੱਥੇ ਹੀ ਪਿਆ ਜੀ। ਹੁਣ ਹੁਣ ਇਹਨੂੰ ਪਾਵਾਂਗੇ ਬੱਚਿਆਂ 'ਚ ਕਰੀਸ ਦੇ ਝਾੜੇ ਪਾਇਆ।
ਸਹੀ ਹੈ। ਉਮਰ ਇਹਦੀ ਕਾਫੀ ਹੋ ਗਈ ਲੱਗਦੀ ਆ।
ਹਾਂਜੀ, ਹੋਊਗਾ ਅੱਠ ਨੌ ਸਾਲ ਦਾ ਜੀ।
ਸਹੀ ਹੈ, ਸਹੀ ਹੈ।
ਹਾਂ, ਹੁਣ ਇੱਕ ਦੋ ਝੋਲੀਆਂ ਲਵਾਂਗੇ ਇਹਦੀਆਂ ਹੋਰ।
ਹੂੰ
ਇਹ ਘਰ ਤੇ ਵੀ ਬਹੁਤ ਉੱਡਦੇ ਆ ਜੀ,
ਵੀਰੇ, ਹੁਣ ਜਿਵੇਂ ਤੁਹਾਡੇ ਖੁੱਲੇ ਡੁੱਲੇ ਖੁੱਡਿਆਂ ਨੇ, ਇਹ ਚ ਕਬੂਤਰ ਜਿਹੜੇ ਨਾ ਵੀ ਉੱਡਦੇ ਹੁਣ, ਨਾ ਵੀ ਬੱਚੇ ਕੱਢਦੇ ਹੁਣ, ਉਹ ਵੀ ਕੱਢਣ ਲੱਗ ਪੈਂਦੇ ਆ, ਕਿਉਂਕਿ ਖੁੱਲਾ ਡੁੱਲਾ ਮਾਹੌਲ ਚਾਹੀਦਾ।
ਉਹ ਵੀ ਕੱਢਣ ਲੱਗ ਪੈਣਗੇ। ਹਾਂਜੀ ਹਾਂ,
ਜਦੋਂ ਸਾਡੇ ਖੁੱਡੇ ਨਿੱਕੇ ਨਿੱਕੇ ਆ, ਡਾਰੀ ਨਹੀਂ ਵੱਜਣੀ, ਕਬੂਤਰਾਂ ਦੇ ਪਰ ਜੁੜ ਜਾਂਦੇ ਆ, ਉਹ ਛੇਤੀ ਮਰ ਜਾਂਦੇ ਆ, ਉਮਰ ਘਟ ਜਾਂਦੀ ਆ ਕਬੂਤਰਾਂ ਦੀ।
ਬਿਲਕੁਲ ਬਿਲਕੁਲ ਜੀ। ਬਿਲਕੁਲ।
ਐ ਕਰੋ ਬਾਈ ਜੀ ਸ਼ੌਂਕ ਗੋਗੋ ਬਾਈ ਦੇ ਕਬੂਤਰਾਂ ਦਾ, ਸਲੇਮਪੁਰ ਮਸੰਦਾ ਪਿੰਡ ਆ ਬਾਈ ਜੀ। ਫੇਰ ਤੁਹਾਨੂੰ ਦੱਸ ਦਈਏ ਇੱਕ ਵਾਰੀ,
ਆਹ ਕਬੂਤਰ ਜੀ ਆਲੀ ਸਾਹਿਬ ਸਾਡੇ ਲੁਧਿਆਣੇ ਦੇ ਕੋਲੇ ਵਾਲੀ ਆ ਤੇ ਇੰਗਲੈਂਡ ਦੇ ਵਿੱਚ ਆ ਜੀ।
ਇਹ ਵਾਲੀ ਗਲਾਂ ਵਾਲੇ
ਇਹ ਘਰ ਤੇ ਬਹੁਤ ਉੱਡਦੇ ਕਬੂਤਰ ਜੀ, ਖੱਟੀਆਂ ਦਾ ਜੀ, ਇਹ ਜਿਹੜੀ ਮਰਜ਼ੀ ਮਰਜ਼ੀ ਨਾਲ ਲਾ ਲਓ ਜੀ, ਤੇ ਵਧੀਆ ਰਿਜ਼ਲਟ ਹੈ ਜੀ ਇਹਨਾਂ ਦਾ।
ਖੱਟੀਆਂ ਦੇ। ਠੀਕ ਆ, ਬਹੁਤ ਵਧੀਆ ਬਾਈ ਜੀ।
ਹਾਂ, ਬਹੁਤ ਜਾਣੀ ਕਿ ਵਧੀਆ। ਇੱਕੋ ਹੀ ਲਿਆਂਦਾ ਜੀ ਉਹਨਾਂ ਤੋਂ ਮੈਂ, ਇੱਕੋ ਹੀ ਜਾਣੀ ਸਵਾ ਲੱਖ।
ਸਹੀ ਆ। ਵਜੂਦ ਬੜਾ ਤਗੜਾ, ਪਰ ਵੀ ਬੜੇ ਲੰਬੇ ਆ, ਚੌੜੇ ਵੀ ਆ।
ਹਾਂਜੀ, ਬਹੁਤ ਵਧੀਆ ਕਬੂਤਰ। ਆਹ ਸਾਡੇ ਜਿੰਦਰ ਸਾਹਿਬ, ਜਿੰਦਰ ਜੰਡ ਵਾਲਾ ਜੀ,
ਅੱਛਾ, ਬਾਈ ਜਿੰਦਰ ਜੰਡ ਵਾਲੇ ਦੇ ਘਰੋਂ।
ਉਹ ਉਹਨਾਂ ਨੂੰ ਮਿਲਣ ਗਏ ਸੀ ਜੀ।
ਅੱਖਾਂ ਬੜੀਆਂ ਚੰਗੀਆਂ ਇਹਦੀਆਂ।
ਇਹ ਉਹਨਾਂ ਨੇ ਗਿਫਟ ਕੀਤਾ ਸੀ ਵੱਡਾ ਕਬੂਤਰ, ਵਾਪਸ ਕਰਨਾ ਜੀ ਇਹ।
ਸਹੀ ਹੈ, ਸਹੀ ਹੈ ਜੀ।
ਹਾਂਜੀ
ਬੱਚੇ ਕਢਾਓਗੇ ਇਹਦੇ ਹੁਣ?
ਹਾਂਜੀ, ਇੱਕ ਕਬੂਤਰ ਭੱਜ ਗਿਆ ਸੀ, ਇੱਕ ਪੱਠਾ ਬੈਰੀ ਲੈ ਗਈ, ਤਿੰਨ ਕਬੂਤਰ ਦਿੱਤੇ ਸੀ।
ਅੱਛਾ ਜੀ, ਸਹੀ ਹੈ ਜੀ।
ਤੇ ਇਹਦੇ ਬੱਚੇ ਸੋਹਣੇ ਉਡੇ ਜੀ, ਬਾਹਰ ਉੱਡਦੇ ਪਰ ਘਰ ਨਹੀਂ, ਬਾਹਰ ਬਹੁਤ ਵਧੀਆ ਰਿਜ਼ਲਟ ਇਹਨਾਂ ਦਾ।
ਠੀਕ ਆ, ਠੀਕ ਆ ਜੀ, ਵਧੀਆ ਆ,
ਹਾਂਜੀ, ਇਹ ਵੀ ਹੁਣ ਫੁੱਟ ਹੀ ਪਿਆ ਤੇ ਇਹਦਾ ਵੀ ਲਾਉਣੇ ਜੋੜਾ।
ਬਹੁਤ ਹੀ ਵਧੀਆ, ਸ਼ਾਨਦਾਰ ਸ਼ੌਂਕ।
ਐਤਕੀ ਜਾ ਨਹੀਂ ਹੋਇਆ, ਉਹਦਾ ਦੇਣ ਜਾਣਾ ਸੀਗਾ, ਜਾ ਨਹੀਂ ਹੋਇਆ।
ਸਹੀ ਹੈ ਜੀ। ਤੇ ਲਓ ਵੀ ਮਿੱਤਰੋ, ਇਹ ਤੁਸੀਂ ਸ਼ੌਂਕ ਕੀਤਾ ਬਾਈ ਗੋਗੋ ਵੀਰ ਸਲੇਮਪੁਰ ਮਸੰਦਾ, ਸਾਬੀ ਭਾਜੀ ਤੱਲਣ, ਸੰਨੀ ਤੱਲਣ ਤੇ ਗੋਪੀ ਵੀਰ ਜਿਹੜੇ ਇੱਥੇ ਸ਼ੌਂਕ ਕਰਦੇ ਨੇ ਰਲ ਮਿਲ ਕੇ ਭਰਾ ਜਿੰਨੇ ਵੀ ਆ ਆਪਣੇ। ਤੇ ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸਿਓ ਬਾਈ। ਤੇ ਭਾਜੀ ਹੁਣੀ ਪੂਰਾ ਗਰੁੱਪ ਇੱਥੇ ਸ਼ੌਂਕ ਕਰਦੇ, ਨਵੇਂ ਖੁੱਡੇ ਨੇ, ਵੱਡੇ ਸਾਰੇ ਦੇ ਸਾਰੇ ਜਾਨਵਰ ਭਾਜੀ ਹੁਣਾਂ ਨੇ ਇੱਥੇ ਲੈ ਆਂਦੇ ਨੇ।
ਇਹ ਜੀ ਸਾਡਾ ਛੋਟਾ ਮੋਰ।
ਬੱਚੇ ਸਾਰੇ ਇੱਥੇ ਬਣਨਗੇ। ਇਹ ਹੈ ਨਾ, ਬੱਚੇ ਸਾਰੇ ਬਣਨਗੇ ਇੱਥੇ, ਤੇ ਇੱਥੋਂ ਬੱਚੇ ਜਾਣੇ ਆ ਤਿੰਨਾਂ ਜਗ੍ਹਾ ਤੇ ਲੱਗਣੇ ਆ।
ਠੀਕ ਹੈ ਜੀ, ਠੀਕ ਹੈ ਜੀ,
ਤਿੰਨਾਂ ਜਗ੍ਹਾ ਤੇ ਲਾ ਕੇ ਫਿਰ ਉੱਥੋਂ ਬਾਹਰ ਬਾਜ਼ੀਆਂ ਛੱਡੀ ਦੇ ਆਪਾਂ, ਤੇ ਘਰ ਤੇ ਉਹਦਾ ਇੱਥੇ ਉਡਾਵਾਂਗੇ।
ਸਹੀ ਹੈ ਜੀ। ਹਾਂ, ਕਈ ਵਾਰ ਇਦਾਂ ਹੁੰਦਾ ਇੱਕ ਅੱਧੀ ਥਾਂ ਕੋਈ ਪ੍ਰੋਬਲਮ ਹੋ ਜਾਂਦੀ ਆ ਤੇ ਫਿਰ ਦੋ ਜਿਹੜੀਆਂ ਚੀਜ਼ ਜਗ੍ਹਾ ਜਿਹੜੀਆਂ ਉਹ ਸੇਫ ਰਹਿੰਦੀਆਂ ਰਹਿੰਦੀਆਂ ਆ।
ਹਾਂਜੀ ਹਾਂਜੀ, ਜਾਣੀ ਬੱਚਿਆਂ ਵਾਲੇ ਕਬੂਤਰ ਸਾਰਿਆਂ ਨੇ ਇੱਥੇ ਲੈ ਆਂਦੇ ਆ।
ਸਹੀ ਹੈ ਜੀ, ਸਹੀ ਆ।
ਹਾਂਜੀ ਹਾਂਜੀ, ਬੱਚਿਆਂ
ਤੇ ਸਾਰੇ ਭਰਾ ਇੱਥੇ ਪੂਰੀ ਕੇਅਰ ਕਰਦੇ ਨੇ, ਤੇ ਬਾਈ ਹੁਣਾਂ ਨੇ ਸ਼ੌਂਕ ਕਰਾਉਣ ਦਾ ਦਿੱਤਾ ਮੌਕਾ ਤੇ ਸਾਰੇ ਭਰਾਵਾਂ ਨੇ ਤੁਸੀਂ ਕੀਤਾ ਸ਼ੌਂਕ, ਧੰਨਵਾਦ ਕਰਦੇ ਹਾਂ ਬਾਈ ਹੁਣਾਂ ਦਾ।
ਤੇ ਆ ਪਾਰਕ ਬਣਾ ਕੇ ਲਾਈਟਾਂ ਲਵਾਈਆਂ।
ਤੁਹਾਡਾ ਵੀ ਧੰਨਵਾਦ ਆ ਜੀ, ਤੁਸੀਂ ਆਏ ਆ, ਸਾਡੇ ਲਈ ਟਾਈਮ ਕੱਢਿਆ ਤੇ ਦਿਲੋਂ ਧੰਨਵਾਦ ਆ ਜੀ, thank you ਆ ਤੁਹਾਡੇ ਪਿਆਰ ਦਾ ਜਿਹੜਾ ਇੰਨਾ ਟਾਈਮ ਕੱਢਿਆ।
ਕੋਈ ਚੱਕਰ ਹੀ ਨਹੀਂ ਬਾਈ, ਸ਼ੌਂਕੀ ਆ। ਤੇ
ਤੇ ਜੀਓ ਆਇਆਂ ਨੂੰ ਆ ਜੀ ਤੁਹਾਨੂੰ।
ਬਾਕੀ ਧੰਨਵਾਦ। ਤੇ ਕਿੱਦਾਂ ਦੀ ਲੱਗੀ?
ਇਸ ਬੰਦੇ ਨੂੰ ਇੰਨਾ ਸ਼ੌਂਕ ਆ ਜੀ, ਹਰ ਸਾਲ ਅਮਰੀਕਾ ਤੋਂ ਆਉਂਦਾ ਜੀ, ਹਰ ਸਾਲ
ਲਓ ਬਾਈ ਦੇਖ ਲਓ,
ਸਾਲ 'ਚ ਦੋ ਗੇੜੇ ਵੀ ਲੱਗ ਜਾਂਦੇ।
ਦੋ ਲੱਗ ਜਾਂਦੇ ਆ।
ਮਤਲਬ ਕਬੂਤਰ ਮਤਲਬ ਕਬੂਤਰਾਂ ਦਾ ਸ਼ੌਂਕ ਬਾਹਲਾ ਜ਼ਿਆਦਾ ਬਾਈ ਹੁਣਾਂ ਨੂੰ।
ਹਾਂ, ਪੰਜਾਂ ਮਹੀਨਿਆਂ ਬਾਅਦ ਫੇਰ ਆਉਣਾ ਪਿਆ ਜੀ। ਚਲੋ ਇੱਦਾਂ ਹੀ ਵਾਹਿਗੁਰੂ ਸਾਰਿਆਂ ਨਾਲ ਭਰਾਵਾਂ ਨਾਲ ਮੇਲ ਮਿਲਾਈ ਰੱਖੇ, ਪਿਆਰ ਬਣਾਈ ਰੱਖੇ ਜੀ, ਸਭ ਨਾਲੋਂ ਵਧੀਆ ਗੱਲ ਤਾਂ ਇਹ ਆ, ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਆਹੀ ਜੀ।
ਫੇਰ ਇਹ ਆਉਣ ਨੂੰ ਜੀ ਕਰਦਾ ਜੇ ਕੋਈ ਚਾਰ ਭਰਾ ਨਾਲ ਹੈਗੇ ਆ।
ਹਾਂਜੀ, ਸਹੀ ਹੈ ਜੀ, ਬਿਲਕੁਲ
ਤੇ ਹੁਣ ਸਾਡੇ ਤਾਂ ਤਕਰੀਬਨ ਨਾਲ ਦੇ ਨਾਲ ਦੇ ਸਾਰੇ ਪਿੰਡ ਵਸੀਵੇਂ ਵਾਲੇ ਸਾਰੇ ਆਪਣੇ ਮਿੱਤਰ ਹੀ ਆ।
ਬਿਲਕੁਲ ਜੀ।
ਬਾਕੀ ਬਾਹਰਲੇ ਬੜੇ ਭਰਾਵਾਂ ਦਾ, ਵੱਡਿਆਂ ਦਾ ਬਹੁਤ ਸਹਿਯੋਗ ਆ।
ਬਾਈ ਕਬੂਤਰਬਾਜੀ ਨੂੰ ਜਿਹੜੀ ਵੱਡੀ ਸਪੋਰਟ ਆ ਨਾ ਤੁਹਾਡੇ ਵਰਗੇ ਐਨ ਆਰ ਆਈ ਭਰਾਵਾਂ ਦੇ ਕਰਕੇ ਸਾਡੇ ਜਿਹੜੇ ਇੱਥੇ ਕਬੂਤਰਬਾਜੀ ਚੱਲ ਰਹੀ ਆ, ਜਿਹੜੇ ਵੱਡੇ ਇਨਾਮ ਆ ਤੁਹਾਡੇ ਭਰਾਵਾਂ ਦੁਆਰਾ ਜਿਹੜੇ ਦਿੱਤੇ ਜਾਂਦੇ ਆ, ਕਿਉਂਕਿ ਇੱਥੇ ਸਾਡੇ ਵਰਗਿਆਂ ਦੀਆਂ ਕਿਸੇ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਇੰਨੇ ਪੈਸਿਆਂ ਦੀਆਂ, ਠੀਕ ਹੈ ਜੀ।
ਬਿਲਕੁਲ, ਹਾਂਜੀ ਹਾਂਜੀ,
ਤੇ ਪ੍ਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਸਾਰੇ ਐਨ ਆਰ ਆਈ ਭਰਾਵਾਂ ਨੂੰ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰੱਖੇ, ਜਿਹੜੇ ਭਰਾ ਸਾਡੀ ਇੰਨੀ ਸਪੋਰਟ ਕਰਦੇ ਨੇ ਤੇ ਕਬੂਤਰਬਾਜੀ ਨੂੰ ਜਿਹੜੇ ਉੱਪਰ ਲੈ ਕੇ ਗਏ ਨੇ।
ਬਿਲਕੁਲ ਜੀ।
ਬਾਕੀ ਮਿੱਤਰੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ, ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ, ਤੇ ਆਪਣਾ ਚੈਨਲ Virat Pigeon Club ਜਿਹੜਾ ਹੈਗਾ ਇਹਨੂੰ ਸਬਸਕ੍ਰਾਈਬ ਕਰ ਲਿਓ, ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।